ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾ ਕੇ ਤਿਆਰ ਕਰਾਂਗੇ chaksu। ਇਹ chaksu ਨੂੰ ਹੋਲੀਆਂ ਦੇ ਦਿਨਾਂ ਦੇ ਵਿੱਚ ਖਾਧਾ ਜਾਂਦਾ ਵਾ। ਜਦੋਂ ਇਹ ਪੰਗਾਰੇ ਦੀ ਬਹਾਰ ਆਉਂਦੀ ਆ, ਉਦੋਂ ਇਹ chaksu ਨੂੰ ਖਾਧਾ ਜਾਂਦਾ ਵਾ। ਜਦੋਂ ਹਰ ਇੱਕ ਚੀਜ਼ ਦੇ ਉੱਤੇ ਨਵੇਂ ਪੱਤੇ ਆਉਂਦੇ ਆ, ਇਸੇ ਤਰ੍ਹਾਂ ਸਾਡੇ ਸਰੀਰ ਦੇ ਅੰਦਰ ਵੀ ਨਵਾਂ ਤੇ ਤਾਜ਼ਾ ਖੂਨ ਪੈਦਾ ਹੁੰਦਾ ਵਾ। ਤੇ ਖੂਨ ਨੂੰ ਅਸੀਂ ਸਾਫ਼ ਸੁਥਰਾ ਰੱਖਣ ਲਈ ਇਹ chaksu ਅਸੀਂ ਖਾਵਾਂਗੇ। Chaksu ਕੌੜਾ ਹੁੰਦਾ ਵਾ, ਇਸ ਕਰਕੇ ਇਹਨੂੰ ਖਾਧਾ ਜਾਂਦਾ ਵਾ। ਇਹ ਸਾਡੇ ਖੂਨ ਨੂੰ ਸਾਫ਼ ਕਰਦਾ ਤੇ ਸਾਡੇ ਚਿਹਰੇ ਦੇ ਉੱਤੇ ਕਿੱਲ ਮੁਹਾਸੇ ਤੇ ਫਿੰਸੀਆਂ ਨਹੀਂ ਹੋਣ ਦਿੰਦਾ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ chaksu ਬਣਾ ਕੇ ਤਿਆਰ ਕੀਤਾ। ਤੇ ਵੀਡੀਓ ਵੇਖਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਢਾਈ ਸੌ ਗ੍ਰਾਮ chaksu ਲਿਆ ਵਾ। Chaksu ਨੂੰ ਅਸੀਂ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ। ਸਾਫ਼ ਕਰਕੇ ਤੇ ਇਹਨੂੰ ਹਲਕਾ ਜਿਹਾ ਰੋਸਟ ਕਰਾਂਗੇ। ਥੋੜੀ ਜਿਹੀ ਅਸੀਂ ਕਣਕ ਲਵਾਂਗੇ। ਇਹਨੂੰ ਕਣਕ ਨੂੰ ਵੀ ਅਸੀਂ ਸਾਫ਼ ਕਰਕੇ ਤੇ ਇਹਨਾਂ ਨੂੰ ਹਲਕਾ ਹਲਕਾ ਰੋਸਟ ਕਰ ਲਾਂਗੇ। ਇਹਨਾਂ ਦੋਨਾਂ ਚੀਜ਼ਾਂ ਨੂੰ ਮਿਕਸ ਕਰਕੇ ਤੇ ਅਸੀਂ ਪੀਸ ਲਾਂਗੇ ਮਿਕਸੀ ਦੇ ਵਿੱਚ। ਤੁਸੀਂ ਚਾਹੋ ਤੇ ਇਹਨੂੰ ਬਾਜ਼ਾਰ ਵਿੱਚੋਂ ਵੀ ਪਿਸਾ ਸਕਦੇ ਜੀ ਜਾਂ ਮਿਕਸੀ ਦੇ ਵਿੱਚੋਂ ਵੀ ਪੀਸ ਸਕਦੇ ਜੀ। ਇਹ ਬਹੁਤ ਹੀ ਸੌਫਟ ਹੁੰਦਾ ਵਾ, ਪੋਲਾ ਪੋਲਾ ਜਿਹਾ ਹੁੰਦਾ ਵਾ, ਇਹ ਪੀਸ ਜਾਂਦਾ ਜਲਦੀ, ਮਿਕਸੀ ਦੇ ਵਿੱਚ ਵੀ ਪੀਸ ਜਾਂਦਾ ਹੈ। Chaksu ਨੂੰ ਅਸੀਂ ਫਰਾਈ ਪੈਨ ਦੇ ਵਿੱਚ ਪਾ ਲਿਆ ਵਾ। ਇਹਨੂੰ ਅਸੀਂ ਸਲੋ ਫਲੇਮ ਤੇ ਹਲਕਾ ਜਿਹਾ ਰੋਸਟ ਕਰਾਂਗੇ। ਜਦੋਂ ਜਦੋਂ ਇਹਦੇ ਵਿੱਚੋਂ ਤਿੜਕਣ ਦੀ ਆਵਾਜ਼ ਆਏਗੀ, ਉਦੋਂ ਸਾਡਾ chaksu ਭੁੱਜ ਕੇ ਤਿਆਰ ਹੋਏਗਾ। Chaksu ਭੁੱਜ ਕੇ ਤਿਆਰ ਆ। ਹੁਣ ਅਸੀਂ ਇਹਨੂੰ ਠੰਡਾ ਹੋਣ ਦੇਵਾਂਗੇ। ਠੰਡਾ ਹੋਣ ਤੋਂ ਬਾਅਦ ਅਸੀਂ ਇਹਨੂੰ ਪੀਸ ਲਾਂਗੇ। Chaksu ਨੂੰ ਠੰਡਾ ਹੋਣ ਤੋਂ ਬਾਅਦ ਅਸੀਂ ਪੀਸ ਲਿਆ ਵਾ। ਮਿਕਸੀ ਦੇ ਵਿੱਚ ਬਹੁਤ ਹੀ ਆਸਾਨੀ ਨਾਲ ਪੀਸ ਜਾਂਦਾ ਵਾ chaksu। ਹੁਣ ਅਸੀਂ ਇੱਕ ਡੂੰਘਾ ਲੈ ਲੈਂਦੇ ਆ, ਉਹਦੇ ਵਿੱਚ ਅਸੀਂ ਇਹਨੂੰ ਛਾਣ ਲਾਂਗੇ। Chaksu ਨੂੰ ਅਸੀਂ ਮਿਕਸੀ ਦੇ ਨਾਲ ਪੀਸ ਲਿਆ ਵਾ। ਬਹੁਤ ਹੀ ਵਧੀਆ ਪੀਸਿਆ chaksu, ਇੱਕਦਮ ਫਾਈਨ ਪੀਸ ਕੇ ਤਿਆਰ ਹੋਇਆ chaksu। Chaksu ਬਣਾਉਣ ਲਈ ਜਿਹੜਾ ਸਮਾਨ ਲਿਆ ਵਾ, ਢਾਈ ਸੌ ਗ੍ਰਾਮ chaksu ਆ। Chaksu ਨੂੰ ਅਸੀਂ ਭੁੰਨ ਕੇ ਤੇ ਪੀਸ ਲਿਆ ਵਾ। ਪੰਜ ਸੌ ਗ੍ਰਾਮ ਭੁੱਜੇ ਹੋਏ ਚਣੇ ਲਏ ਆ, ਇਹਨਾਂ ਨੂੰ ਵੀ ਅਸੀਂ ਪੀਸ ਲੈਨੇ ਆ। ਇੱਕ ਬਾਉਲ ਆਟਾ ਵਾ, ਆਟੇ ਨੂੰ ਅਸੀਂ ਛਾਣ ਕੇ ਲਵਾਂਗੇ ਤੇ ਬੂਰਾ ਖੰਡ ਲਵਾਂਗੇ ਮਿੱਠੇ ਵਾਸਤੇ। ਕੜਾਈ ਨੂੰ ਅਸੀਂ ਗਰਮ ਰੱਖ ਲਿਆ ਵਾ। ਕੜਾਈ ਅਸੀਂ ਮੋਟੇ ਤਲੇ ਦੀ ਲਈ ਆ। ਘਿਓ ਪਾ ਲੈਨੇ ਆ। ਘਿਓ ਅਸੀਂ ਦੇਸੀ ਘਿਓ ਲਿਆ ਵਾ। ਘਿਓ ਚੰਗੀ ਤਰ੍ਹਾਂ ਗਰਮ ਹੋ ਗਿਆ ਵਾ। ਹੁਣ ਅਸੀਂ ਸਭ ਤੋਂ ਪਹਿਲਾਂ ਇੱਕ ਬਾਉਲ ਜਿਹੜਾ ਆਟਾ ਲਿਆ ਵਾ, ਉਹਨੂੰ ਛਾਣ ਕੇ ਤੇ ਇਹਦੇ ਵਿੱਚ ਪਾ ਲੈਂਦੇ ਆ। ਆਟੇ ਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਆ। ਆਟੇ ਨੂੰ ਭੁੰਨਦਿਆਂ ਨੂੰ ਤਿੰਨ ਚਾਰ ਮਿੰਟ ਹੋ ਗਏ ਆ। ਆਟੇ ਨੂੰ ਅਸੀਂ ਭੁੰਨ ਕੇ ਲਾਲ ਕਰ ਲਿਆ। ਤੁਸੀਂ ਵੇਖ ਸਕਦੇ ਜੇ ਇਹਦਾ ਕਲਰ ਬਹੁਤ ਵਧੀਆ ਹੋ ਗਿਆ, ਗੋਲਡਨ ਕਲਰ ਹੋ ਗਿਆ ਇਹਦਾ। ਇਸ ਤੋਂ ਜ਼ਿਆਦਾ ਨਹੀਂ ਅਸੀਂ ਭੁੰਨਾਂਗੇ। ਆਟੇ ਨੇ ਘਿਓ ਵੀ ਛੱਡ ਦਿੱਤਾ। ਪੀਸੇ ਹੋਏ ਛੋਲੇ ਪਾ ਲੈਂਦੇ। ਛੋਲੇ ਛੋਲੇ ਅਸੀਂ ਭੁੱਜੇ ਹੋਏ ਲਏ ਆ।
ਇਸ ਕਰਕੇ ਇਹਨਾਂ ਨੂੰ ਜ਼ਿਆਦਾ ਭੁੰਨਣ ਦੀ ਜ਼ਰੂਰਤ ਨਹੀਂ ਆ। ਇਹਨਾਂ ਨੂੰ ਮਿਕਸ ਕਰ ਲੈਂਦੇ ਆ। ਫਲੇਮ ਨੂੰ ਅਸੀਂ ਸਲੋ ਹੀ ਰੱਖਾਂਗੇ। ਥੋੜਾ ਜਿਹਾ ਅਸੀਂ ਘਿਓ ਹੋਰ ਪਾ ਲਾਂਗੇ ਇਹਦੇ ਵਿੱਚ। ਤੁਸੀਂ ਛੋਲਿਆਂ ਦੀ ਜਗ੍ਹਾ ਤੇ ਆਟਾ ਵੀ ਲੈ ਸਕਦੇ ਜੀ। ਅਸੀਂ ਆਟਾ ਜਿਹੜਾ ਇੱਕ ਬਾਉਲ ਲਿਆ ਵਾ ਤੇ ਚਣੇ ਲਏ ਆ ਅੱਧਾ ਕਿਲੋ, ਢਾਈ ਸੌ ਗ੍ਰਾਮ ਸਾਡੇ ਕੋਲ chaksu ਆ। ਇਹਨੂੰ ਮਿਕਸ ਕਰ ਲੈਂਦੇ। ਬਹੁਤ ਜ਼ਿਆਦਾ ਘਿਓ ਨਹੀਂ ਪਾਵਾਂਗੇ, ਅਸੀਂ ਇਹਦੀ ਪੰਜੀਰੀ ਬਣਾਵਾਂਗੇ। ਭੁੱਜੇ ਹੋਏ ਛੋਲਿਆਂ ਨੂੰ ਅਸੀਂ ਚੰਗੀ ਤਰ੍ਹਾਂ ਘਿਓ ਦੇ ਵਿੱਚ ਮਿਕਸ ਕਰ ਲਿਆ। ਇੱਕ ਦੋ ਮਿੰਟ ਵਾਸਤੇ ਇਹਨਾਂ ਨੂੰ ਵੀ ਅਸੀਂ ਭੁੰਨ ਲੈਂਦੇ ਹਾਂ। chaksu ਨੂੰ ਅਸੀਂ ਪੀਹ ਕੇ ਰੱਖਿਆ ਸੀ, ਇਹਨੂੰ chaksu ਨੂੰ ਵੀ ਪਾ ਲੈਂਦੇ। chaksu ਨੂੰ ਹੋਲੀਆਂ ਦੇ ਵਿੱਚ ਖਾਧਾ ਜਾਂਦਾ ਵਾ। ਇਹ chaksu ਉਦੋਂ ਖਾਧਾ ਜਾਂਦਾ ਵਾ ਜਦੋਂ ਪੰਗਾਰੇ ਦੀ ਬਹਾਰ ਹੁੰਦੀ ਆ, ਜਦੋਂ ਸਾਰੇ ਦਰਖਤ ਨਿੱਕੇ ਨਿੱਕੇ ਪੱਤੇ ਕੱਢਦੇ ਆ, ਉਦੋਂ ਸਾਡਾ ਖੂਨ ਵੀ ਜਿਹੜਾ ਵਾ ਨਵਾਂ ਬਣਦਾ ਵਾ ਸਰੀਰ ਵਿੱਚ, ਤੇ ਬੱਚਿਆਂ ਦੇ ਚਿਹਰੇ ਉੱਪਰ ਕਿਲ ਮੁਹਾਸੇ ਤੇ ਫਿੰਸੀਆਂ ਨਹੀਂ ਨਿਕਲਦੀਆਂ। ਹਲਕੀ ਹਲਕੀ ਕੌੜ ਸਾਨੂੰ ਖਾਣੀ ਚਾਹੀਦੀ ਆ। ਘਿਓ ਸਾਨੂੰ ਘੱਟ ਲੱਗਦਾ ਵਾ, ਅਸੀਂ ਇੱਕ ਚਮਚਾ ਘਿਓ ਦਾ ਹੋਰ ਮਿਕਸ ਕਰ ਲੈਂਦੇ ਇਹਦੇ ਵਿੱਚ। chaksu ਨੂੰ ਅਸੀਂ ਘਿਓ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਿਆ ਵਾ। ਇੱਕ ਬਾਉਲ ਨਾਰੀਅਲ ਦਾ ਬਰਾਦਾ ਲਿਆ ਸੀ, ਇਹਨੂੰ ਵੀ ਅਸੀਂ ਇਹਦੇ ਵਿੱਚ ਪਾ ਲੈਂਦੇ ਹਾਂ। ਡਰਾਈ ਫਰੂਟ ਅਸੀਂ ਨਹੀਂ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਨਾਰੀਅਲ ਦੇ ਬਰਾਦੇ ਨੂੰ। ਜੇਕਰ ਤੁਹਾਡੇ ਕੋਲ ਨਾਰੀਅਲ ਦਾ ਬਰਾਦਾ ਨਹੀਂ ਹੈਗਾ, ਤੁਸੀਂ ਸੁੱਕਾ ਨਾਰੀਅਲ ਲੈ ਕੇ ਉਹਨੂੰ ਅਸੀਂ ਮਿਕਸੀ ਦੇ ਵਿੱਚ, ਗ੍ਰਾਈਂਡਰ ਦੇ ਵਿੱਚ ਘੁਮਾ ਕੇ ਤੇ ਨਾਰੀਅਲ ਦਾ ਬਰਾਦਾ ਅਸੀਂ ਘਰ ਵਿੱਚ ਹੀ ਬਣਾ ਕੇ ਤਿਆਰ ਕਰ ਸਕਦੇ ਹਾਂ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਤੇ ਗੈਸ ਨੂੰ ਅਸੀਂ ਬੰਦ ਕਰ ਦਿੰਦੇ ਹਾਂ। chaksu ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਅਸੀਂ ਇਹਨੂੰ ਗੈਸ ਤੋਂ ਥੱਲੇ ਲਾਹ ਲਿਆ ਵਾ। ਇਹਨੂੰ ਅਸੀਂ ਹਲਕਾ ਜਿਹਾ ਠੰਡਾ ਕਰ ਲਿਆ ਵਾ। ਹੁਣ ਅਸੀਂ ਇਹਦੇ ਵਿੱਚ ਬੂਰਾ ਖੰਡ ਜਿਹੜੀ ਮਿਕਸ ਕਰਾਂਗੇ। ਤੁਸੀਂ ਬੂਰਾ ਖੰਡ ਦੀ ਜਗ੍ਹਾ ਤੇ ਗੁੜ ਵੀ ਲੈ ਸਕਦੇ ਜੇ ਜਾਂ ਸ਼ੱਕਰ ਵੀ ਲੈ ਸਕਦੇ, ਜਾਂ ਖੰਡ ਨੂੰ ਪੀਸ ਕੇ ਵੀ ਤੁਸੀਂ ਇਹਦੇ ਵਿੱਚ ਮਿਕਸ ਕਰ ਸਕਦੇ ਜੇ। ਅਸੀਂ ਇਹਦੀ ਪੰਜੀਰੀ ਰੱਖਾਂਗੇ। ਜੇਕਰ ਤੁਸੀਂ ਇਹਦੀਆਂ ਪਿੰਨੀਆਂ ਬਣਾਉਣੀਆਂ ਚਾਹੁੰਦੇ ਜੇ chaksu ਦੀਆਂ, ਤੁਸੀਂ ਗੁੜ ਨੂੰ ਥੋੜਾ ਜਿਹਾ ਪਾਣੀ ਲੈ ਕੇ ਮੈਲਟ ਕਰਕੇ ਤੇ ਇਹਦੇ ਵਿੱਚ ਜਦੋਂ ਅਸੀਂ ਪਾਵਾਂਗੇ ਤਾਂ ਇਹਦਾ ਸਿਰਪ ਜਿਹਾ ਬਣ ਜਾਏਗਾ। ਸਿਰਪ ਬਣਾ ਕੇ ਤੇ ਇਹਦੇ ਵਿੱਚ ਮਿਕਸ ਕਰ ਸਕਦੇ ਹਾਂ। ਫਿਰ ਅਸੀਂ ਇਹਦੀਆਂ ਪਿੰਨੀਆਂ ਵੀ ਵੱਟ ਸਕਦੇ ਹਾਂ chaksu ਦੀ। ਅਸੀਂ ਇਹਦੀ ਪੰਜੀਰੀ ਰੱਖਾਂਗੇ। ਬੂਰਾ ਖੰਡ ਨੂੰ ਅਸੀਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲਿਆ ਪੰਜੀਰੀ ਦੇ ਵਿੱਚ, ਤੇ ਖਾਣ ਵਿੱਚ ਇਹ ਬਹੁਤ ਹੀ ਵਧੀਆ ਬਣਿਆ ਵਾ। ਅਸੀਂ ਥੋੜਾ ਜਿਹਾ ਕਸੈਲਾ ਪਾਣੀ ਰੱਖਿਆ ਇਹਦੇ ਵਿੱਚ ਕਿ ਜਦੋਂ ਅਸੀਂ ਖਾਈਏ ਤੇ ਸਾਡੇ ਮੂੰਹ ਦੇ ਵਿੱਚ ਇਹਦੇ ਵਿੱਚ ਕੌੜ ਆਵੇ। ਮਿੱਠਾ ਅਸੀਂ ਪੰਜ ਸੌ ਗ੍ਰਾਮ ਪਾਇਆ ਵਾ। ਟੋਟਲ ਸਾਡਾ ਸਮਾਨ ਜਿਹੜਾ ਵਾ ਇਹ ਡੇਢ ਦੋ ਕਿਲੋ ਦੇ ਕਰੀਬ ਆ ਤੇ ਬਹੁਤ ਹੀ ਵਧੀਆ chaksu ਬਣ ਕੇ ਤਿਆਰ ਹੋਇਆ। ਇਹ chaksu ਨੂੰ ਅਸੀਂ ਸਵੇਰੇ ਚਾਹ ਨਾਲ ਵੀ ਖਾ ਸਕਦੇ ਹਾਂ ਜਾਂ ਦੁੱਧ ਨਾਲ ਵੀ ਲੈ ਸਕਦੇ ਹਾਂ। ਅਸੀਂ ਇਹਨੂੰ ਦੋ ਟਾਈਮ ਥੋੜਾ ਥੋੜਾ chaksu ਲੈ ਕੇ ਖਾਵਾਂਗੇ। ਇਹਨੂੰ chaksu ਦੀ ਪੰਜੀਰੀ ਨੂੰ ਅਸੀਂ ਚੰਗੀ ਤਰ੍ਹਾਂ ਠੰਡਾ ਕਰਕੇ ਤੇ ਫਿਰ ਅਸੀਂ ਇਹਨੂੰ ਸਟੋਰ ਕਰ ਲਾਂਗੇ। ਅਸੀਂ ਇਹਨੂੰ ਮਹੀਨੇ ਤੱਕ ਵੀ ਸਟੋਰ ਕਰ ਸਕਦੇ ਹਾਂ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਖਾਇਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।